ਕਿੰਨੀ ਕੁ ਸ਼ਰਾਬ ਦਿੱਲੀ ਵਿੱਚ ਉੱਡਦੀ ਆ ਸ਼ਰਾਬਾਂ ਤੇ? ਕਦੀ ਕੋਈ ਮੁਸਲਮਾਨ ਖਲੋਤੇ ਬਹੁਤੇ ਵੇਖੇ ਜੇ? ਚਲੋ ਇੱਕ ਨਾ ਅੱਧਾ ਤੇ ਪੀਂਦਾ ਹੋਊ। ਕਦੀ ਬਾਹਮਣ ਖਲੋਤੇ ਵੇਖੇ ਜੇ? ਜਿੱਥੇ ਵੇਖੋਗੇ ਮੁਰਗਿਆਂ ਦੀਆਂ ਦੁਕਾਨਾਂ ਤੇ ਸਿੱਖ, ਲੱਕ ਸਿੱਧਾ ਕਰੋ, ਲੱਕ ਸਿੱਧਾ ਕਰੋ। ਮੁਰਗਿਆਂ ਦੀਆਂ ਦੁਕਾਨਾਂ ਤੇ ਲਾਈਨਾਂ ਕਿਹਨਾਂ ਦੀਆਂ ਲੱਗੀਆਂ ਹੁੰਦੀਆਂ? ਜਿਨ੍ਹਾਂ ਦੇ ਮੂੰਹ ਦੇ ਉੱਤੇ ਦਾੜ੍ਹੇ ਤੇ ਸਿਰਾਂ ਤੇ ਪੱਗਾਂ ਨੇ ਤੇ ਮੋਹਰ ਲੱਗੀ ਹੈ, ਇਹ ਗੁਰੂ ਦੇ ਸਿੱਖ ਨੇ। ਇਹ ਮੈਂ ਤੁਹਾਨੂੰ ਉਦਣ ਦੱਸਿਆ ਸੀ ਵੀ ਕੈਲੀਫੋਰਨੀਆ ਵਿੱਚ ਇੱਕ ਸਿਟੀ ਆ, ਸੁਣਾਈ ਸੀ ਮੈਂ ਅੱਗੇ, ਆਖੋ ਵਾਹਿਗੁਰੂ। ਉਹਦਾ ਨਾਮ ਯੂਬਾ ਸਿਟੀ ਆ। ਉੱਥੇ ਨਗਰ ਕੀਰਤਨ ਨਿਕਲਦਾ ਸੀ, ਤੁਸੀਂ ਤਾਂ ਉੱਥੋਂ ਆਏ ਹੋ। ਯੂਬਾ ਸਿਟੀ ਨਗਰ ਕੀਰਤਨ ਨਿਕਲਦਾ ਸੀ ਤੇ ਉੱਥੇ ਨਗਰ ਕੀਰਤਨ ਦੇ ਵਿੱਚ ਕੋਈ ਖੁੱਲ੍ਹੇ ਦਾੜ੍ਹੇ ਵਾਲਾ ਤੇ ਪੀਲੇ ਦਮਾਲੇ ਵਾਲਾ ਸ਼ਰਾਬ ਪੀ ਕੇ ਆ ਗਿਆ। ਕੀ ਕਰੋਗੇ ਹੁਣ? ਸਰੂਪ ਵੇਖੋ, ਸੋਹਣੀ ਪੱਗ ਬੱਧੀ ਪੀਲੀ ਪੋਚਵੀਂ ਤੇ ਖੁੱਲ੍ਹਾ ਦਾੜ੍ਹਾ ਛੱਡਿਆ ਤੇ ਸ਼ਰਾਬ ਦੀ ਬੋ ਮੂੰਹ ਦੇ ਵਿੱਚੋਂ ਆਵੇ। ਲਾਗੋਂ ਦੀ ਲੰਘਣ ਵਾਲੇ ਨੇ ਆਖਿਆ, "ਓਏ ਤੇਰਾ ਇਹ ਕੀ, ਤੂੰ ਸ਼ਰਾਬ ਪੀਤੀ, ਉਹ ਵੀ ਨਗਰ ਕੀਰਤਨ ਵਿੱਚ, ਗੁਰੂ ਦੀ ਹਜ਼ੂਰੀ 'ਚ?" ਉਸੇ ਵੇਲੇ ਆਖਣ ਲੱਗਾ, "ਮੈਂ ਪ੍ਰਬੰਧਕਾਂ ਨੂੰ ਦੱਸ ਕੇ ਆਉਣਾ," ਤੇ ਇਹ ਗੱਡੀ ਲੈ ਕੇ ਦੌੜ ਗਿਆ। ਜਿਹਨੇ ਸ਼ਰਾਬ ਪੀਤੀ ਸੀ, ਉਹਨੇ ਗੱਡੀ ਪਾਰਕਿੰਗ 'ਚੋਂ ਚੁੱਕੀ ਤੇ ਦੌੜ ਗਿਆ। ਲੱਕ ਸਿੱਧਾ ਕਰਕੇ ਰੱਖਿਓ, ਬਸ ਭਾਈ ਸਾਹਿਬ ਆ ਗਏ ਨੇ। ਸੁਣੋ, ਆਖੋ ਵਾਹਿਗੁਰੂ। ਭੱਜ ਕੇ ਗੱਡੀ ਚੁੱਕੀ। ਹੁਣ ਨਸ਼ੇ 'ਚ ਵੀ ਸੀ ਤੇ ਡਰਿਆ ਵੀ ਸੀ। ਜਿਹਨੇ ਸ਼ਰਾਬ ਪੀਤੀ, ਉਹ ਨਸ਼ੇ 'ਚ ਵੀ ਸੀ ਤੇ ਡਰਿਆ ਵੀ ਸੀ। ਉਹ 99 ਫਰੀਵੇ ਉੱਥੇ ਚੱਲਦਾ ਯੂਬਾ ਸਿਟੀ ਦੇ ਕੋਲ, ਉਹਦੇ ਤੇ ਚੜ੍ਹਿਆ ਤੇ ਉਹਦੀ ਗੱਡੀ ਕਦੀ ਐ ਨੂੰ ਜਾਵੇ, ਕਦੀ ਐ ਨੂੰ ਜਾਵੇ, ਤੇ ਰਡਾਰ ਵਿੱਚ ਚੈੱਕ ਕੀਤਾ ਪੁਲਿਸ ਵਾਲਿਆਂ ਵੀ ਇਹ ਗੱਡੀ ਕਿਸੇ ਦੇ ਵਿੱਚ ਮਾਰੂਗਾ, ਜਾਂ ਇਹ ਡਰਿਆ ਹੈ ਬੰਦਾ, ਜਾਂ ਇਹ ਨਸ਼ੇ 'ਚ ਇਹਨੇ ਡਰੱਗ ਕੀਤਾ ਹੈ। ਇੱਕ ਗੱਡੀ ਪਿੱਛੇ ਲੱਗ ਗਈ, ਇੱਕ ਅੱਗੇ ਲੱਗ ਗਈ। ਦੋਵਾਂ ਗੱਡੀਆਂ ਨੇ ਵਿਚਕਾਰ ਲਿਆ ਕੇ ਲਾਈਟਾਂ ਮਾਰ ਕੇ ਸਰਦਾਰ ਜੀ ਨੂੰ ਕਿਹਾ ਵੀ ਗੱਡੀ ਖਿਲਾਰ ਦੇ। ਉੱਥੇ ਖਿਲਾਰਨੀ ਪੈਂਦੀ, ਭਜਾ ਨਹੀਂ ਕੋਈ ਸਕਦਾ। ਆਖੋ ਵਾਹਿਗੁਰੂ। ਉਹਨਾਂ ਸਾਡੀ ਪੁਲਿਸ ਵਾਂਗੂ ਗਾਲਾਂ ਨਹੀਂ ਕੱਢਦੇ, ਉਹਨੇ ਬੜੇ ਸਤਿਕਾਰ ਨਾਲ ਆਖਿਆ ਵੀ ਪਲੀਜ਼ ਮੈਨੂੰ ਸ਼ੋ ਮੀ ਲਾਇਸੈਂਸ, ਵੀ ਮੈਨੂੰ ਆਪਣਾ ਲਾਇਸੈਂਸ ਵਿਖਾ। ਉੱਥੇ ਆਰਡਰ ਨਹੀਂ ਹੁੰਦਾ ਵੀ ਜਿਹਨੂੰ ਖਿਲਾਰਿਆ ਉਹ ਗੱਡੀ ਚੋਂ ਥੱਲੇ ਉਤਰੇ। ਨਹੀਂ ਪਤਾ ਲੱਗਾ? ਇੱਥੇ ਤੇ ਉਤਰ ਕੇ ਆਪਾਂ ਗੱਲਾਂ ਕਰਨ ਲੱਗ ਪੈਂਦੇ ਨਾ, "ਭਾਜੀ ਛੱਡੋ ਪਰੇ, ਮੈਂ ਫਲਾਣੇ ਦਾ ਬੰਦਾ, ਮੈਂ ਢੀਂਗੜੇ।" ਨਾ, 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 ਇੱਥੇ ਨਹੀਂ, ਉੱਥੇ ਨਹੀਂ, ਉੱਥੇ ਨਹੀਂ ਕੋਈ। ਗੱਡੀ ਦੇ ਵਿੱਚ ਹੀ ਬਹਿਣਾ ਹੈ, ਗੋਲੀ ਮਾਰਨ ਦਾ ਆਰਡਰ ਹੈ ਜੇ ਗੱਡੀ ਦੇ ਵਿੱਚੋਂ ਉਤਰੂਗਾ ਤੇ। ਕੀ ਪਤਾ ਤੂੰ ਅਟੈਕ ਕਰਦਾ ਹੈ ਪੁਲਿਸ ਤੇ। ਉਹਨੇ ਅੰਦਰ ਹੀ ਰਹਿਣਾ ਹੈ। ਲਾਇਸੈਂਸ ਦਿੱਤਾ, ਉਹ ਅਗਲੇ ਬੋਨਟ ਤੇ ਰੱਖ ਕੇ ਨਾ ਤੇ ਇੱਥੇ ਨਾ ਰੈਕੋਰਡ ਚੈੱਕ ਕਰਨ ਡਿਆ, ਲਾਇਸੈਂਸ ਦਾ ਨੰਬਰ ਪਾ ਕੇ, ਤੇ ਪਿਛਲੀ ਗੱਡੀ ਆ ਗਈ। ਧਿਆਨ ਦਿਓ, ਸੁਣਿਓ ਜਰਾ, ਆਖੋ ਵਾਹਿਗੁਰੂ। ਤੇ ਪਿਛਲੀ ਗੱਡੀ ਵਾਲੇ ਨੇ ਸ਼ੀਸ਼ੇ ਦੇ ਵਿੱਚ ਫੋਟੋ ਵੇਖੀ ਵੀ ਕੋਈ ਐਡੇ ਖੁੱਲ੍ਹੇ ਦਾੜ੍ਹੇ ਵਾਲਾ ਹੈ, ਸੋਹਣੇ ਦਮਾਲੇ ਵਾਲਾ ਹੈ। ਇਹਨੂੰ ਪੁਲਿਸ ਨੇ, ਇੱਧਰ ਵੇਖੋ ਜੀ, ਇਹਨੂੰ ਪੁਲਿਸ ਨੇ ਰੋਕਿਆ ਹੈ। ਕੀ ਗੱਲ ਹੋ ਗਈ ਵੀਰ ਜੀ?
ਆ ਪਿੱਛੇ ਵੇਖਣ ਡਿਆ ਸੋ ਕੀ ਗੱਲ ਹੋ ਗਈ? ਆਖੋ ਵਾਹਿਗੁਰੂ। ਇਹਨੂੰ ਪੁਲਿਸ ਨੇ ਰੋਕਿਆ। ਉਹ ਅਗਲੇ ਪੁਲਿਸ ਵਾਲੇ ਨੂੰ ਵਾਇਰਲੈਸ ਤੇ ਪੁੱਛਦਾ, ਉਹਨਾਂ ਦੇ ਕੋਲ ਇੱਕ ਫੋਨ ਹੁੰਦਾ ਜਿਹੜਾ ਇੱਕ ਦੂਸਰੇ ਨਾਲ ਗੱਲਾਂ ਕਰ ਲੈਂਦੇ। ਉਹ ਕਹਿੰਦਾ, "ਸਰ, ਇਸ ਬੰਦੇ ਨੂੰ ਆਪਾਂ ਕਿਉਂ ਰੋਕਿਆ?" ਸੁਣਿਓ ਧਿਆਨ ਨਾਲ, ਇਸ ਤਰ੍ਹਾਂ ਬੈਠੋ। "ਇਸ ਬੰਦੇ ਨੂੰ ਆਪਾਂ ਕਿਉਂ ਰੋਕਿਆ?" ਕਹਿੰਦਾ, "ਮੈਨੂੰ ਸ਼ੱਕ ਆ ਵੀ ਇਸ ਬੰਦੇ ਨੇ ਕੋਈ ਡਰੱਗ ਕੀਤਾ ਹੈ।" ਧਿਆਨ ਦਿਓ, "ਇਸ ਬੰਦੇ ਨੇ ਕੋਈ ਨਸ਼ਾ ਕੀਤਾ।" ਤੇ ਉਹ ਪਿਛਲਾ ਪੁਲਿਸ ਵਾਲਾ ਉਹਨੂੰ ਵਾਇਰਲੈਸ ਵਿੱਚ ਕਹਿੰਦਾ ਵੀ ਜਿਨ੍ਹਾਂ ਦੇ ਮੂੰਹ ਤੇ ਦਾੜ੍ਹੇ ਤੇ ਸਿਰਾਂ ਤੇ ਪੱਗਾਂ ਹੁੰਦੀਆਂ ਨਾ, ਮੈਂ ਇਹਨਾਂ ਦਾ ਸਾਰਾ ਇਤਿਹਾਸ, ਕਿਉਂਕਿ ਕੈਲੀਫੋਰਨੀਆ 'ਚ ਇਹ ਕਮਿਊਨਿਟੀ ਬੜੀ ਰਹਿੰਦੀ, ਇਹਨਾਂ ਬਾਰੇ ਮੈਨੂੰ ਪੜ੍ਹਾਇਆ ਹੈ, ਮੈਨੂੰ ਸਾਰਾ ਗਿਆਨ ਦਿੱਤਾ ਹੈ। ਜਿਹੜਾ ਵੱਡਾ ਅਫਸਰ ਸੀ, ਉਹਨੇ ਕਿਹਾ, "ਤੇਰੇ ਤੇ ਕੇਸ ਬਣ ਜਾਣਾ ਈ ਜੇ ਇਸ ਬੰਦੇ ਨੂੰ ਤੂੰ ਪੁੱਛਿਆ ਵੀ ਤੂੰ ਕੋਈ ਡਰੱਗ ਕੀਤਾ ਹੈ। ਪੁੱਛਣ ਤੇ ਵੀ ਇਹ ਤੇਰੇ ਤੇ ਸੂ ਕਰ ਸਕਦਾ ਹੈ ਵੀ ਮੇਰਾ ਦਾੜ੍ਹਾ, ਮੇਰੀ ਪੱਗ, ਤੇ ਮੈਨੂੰ ਕਿਉਂ ਪੁੱਛਿਆ ਵੀ ਤੂੰ ਕੋਈ ਨਸ਼ਾ ਕੀਤਾ ਹੈ? ਜੇ ਨਸ਼ੇ ਕਰਕੇ ਇਹਨੂੰ ਰੋਕਿਆ ਈ ਨਾ, ਤੇ ਇਹਨੂੰ ਛੱਡ ਦੇ। ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਤੇ ਮੂੰਹ ਤੇ ਦਾੜ੍ਹੇ ਨੇ, ਇਹ ਲੋਕੀ ਸ਼ਰਾਬ ਨਹੀਂ ਪੀਂਦੇ।" ਸ਼ਰਮ ਕਰੀਏ ਕੁਝ, ਸ਼ਰਮ, ਸ਼ਰਮ ਕਰੀਏ, ਸ਼ਰਮ ਕਰੀਏ ਕੁਝ। ਹੋ ਕੇ ਗੁਰੂ ਦੇ ਸਿੱਖ ਠੇਕਿਆਂ ਦੇ ਉੱਤੇ ਖਲੋਤੇ ਆ, ਘਰਾਂ ਦੇ ਵਿੱਚ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ, ਉਸੇ ਕਮਰੇ 'ਚ ਸ਼ਰਾਬ ਦੀਆਂ ਬੋਤਲਾਂ ਪਈਆਂ। ਓਏ, ਤੁਹਾਡਾ ਭਲਾ ਕੌਣ ਕਰੇ? ਆਂਹਦੇ ਹੋ ਸਿੱਖਾਂ ਨੂੰ ਮਾਰਤਾ, ਸਿੱਖਾਂ ਨੂੰ ਮਾਰਤਾ। ਤੁਹਾਨੂੰ ਕੌਣ ਮਾਰ ਸਕਦਾ ਸੀ ਜੇ ਤੁਸੀਂ ਰਹਿਤ 'ਚ ਪੱਕੇ ਹੁੰਦੇ ਤੇ? ਆਪਣੀਆਂ ਕਰਤੂਤਾਂ ਵੀ ਤੇ ਵੇਖੋ। ਚੋਰ ਕੀ ਹਾਮਾ, ਬੋਲੋ ਨਾ, ਬੜੇ ਚੁੱਪ ਹੋ ਗਏ ਹੋ। ਚੋਰ ਦੀ ਵੀ ਕੋਈ ਹਾਮੀ ਭਰਦਾ ਹੈ? ਤੁਹਾਡੀ ਕੌਣ ਹਾਮੀ ਭਰੇ? ਕਿਹੜਾ ਗੁਰੂ ਤੁਹਾਡੀ ਪਰ ਆਣ ਕੇ ਸਿਰ ਤੇ ਹੱਥ ਰੱਖ ਕੇ ਆਖੇ, "ਲੈ ਸਿੱਖਾ, ਮੈਂ ਤੇਰੇ ਨਾਲ ਖਲੋਤਾ"? ਸਿੱਖ ਹੋਊਗਾ ਤੇ ਜ਼ਰੂਰ ਖਲੋਤਾ ਹੋਊ। ਸਿੱਖ ਹੋਊਗਾ ਤੇ ਗੁਰੂ ਜ਼ਰੂਰ ਨਾਲ ਖਲੋਤਾ ਹੋਊਗਾ। ਮਗਰ ਸਿੱਖਾ, ਆਪਣੀ ਕਰਤੂਤ ਵੇਖ, ਤੇਰੀ ਧੀ ਦੇ ਵਿਆਹ 'ਚ ਸ਼ਰਾਬ ਉੱਡਦੀ, ਤੇਰੇ ਪੁੱਤ ਦੇ ਵਿਆਹ 'ਚ ਸ਼ਰਾਬ ਉੱਡਦੀ, ਤੇਰੇ ਬੱਚਿਆਂ ਦੇ ਆਨੰਦ ਕਾਰਜਾਂ ਦੇ ਵਿੱਚ, ਤੇਰੇ ਪੋਤਰਿਆਂ ਦੇ ਜਨਮ ਦਿਨ ਦੇ ਉੱਤੇ ਸ਼ਰਾਬਾਂ ਦੀਆਂ ਪੇਟੀਆਂ ਖੁੱਲ੍ਹਦੀਆਂ। ਜੇ ਤੂੰ ਬੰਦਾ ਨਾ ਬਣਿਓ ਤੇ ਗੁਰਮੁਖਾ, ਜਿਨ੍ਹਾਂ ਫੁੱਲਾਂ ਵਿੱਚੋਂ ਖੁਸ਼ਬੂ ਨਹੀਂ ਨਾ ਆਉਂਦੀ, ਮਾਲੀ ਉਹਨਾਂ ਨੂੰ ਉਖਾੜ ਦਿੰਦਾ ਏ। ਤੇਰੀਆਂ ਜੜ੍ਹਾਂ ਕਿਸੇ ਨਹੀਂ ਪੁੱਟਣੀਆਂ, ਕਰਨਹਾਰ ਨੇ। ਸੋ ਆਪ ਉਪਾਵਣਹਾਰੇ ਮਾਰਿਆ। ਆਪ ਅੱਜ ਤੂੰ ਆਂਹਦਾ ਫਿਰਦਾ ਜੀ, ਮੈਂ ਤੇ ਮਰ ਗਿਆ ਜੀ, ਮੇਰੀ ਕੋਈ ਸਾਰ ਨਹੀਂ ਲੈਂਦਾ ਜੀ, ਮੈਂ ਤੇ ਸਿੱਖ ਰੁਲ ਗਿਆ ਜੀ, ਸਿੱਖ ਦੀ ਬੜੀ ਬੁਰੀ ਹਾਲਤ ਆ ਜੀ। ਤੂੰ ਸਿੱਖ ਬਣ ਜਾ, ਸਤਿਗੁਰ ਸਿੱਖ ਕੀ ਕਰੇ, ਤੇਰੀ ਪ੍ਰਤਪਾਲਣਾ ਕਰ ਲੂ, ਭੁੱਲਾਂ ਨਾ ਚਿਤਾਰਨੀਆਂ।